ਮੇਰੇ ਕਿਸਾਨ ਵੀਰੋ, ਫਤਿਹ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਆਪਾਂ ਆਪਣੇ ਹੱਕ ਦੀ ਲੜਾਈ ਲੜ ਰਹੇ ਹਾਂ। ਮੋਦੀ ਸਰਕਾਰ ਸਾਡੇ ਤੇ ਸ਼ੁਰੂ ਤੋਂ ਤਸ਼ੱਦਦ ਕਰਦੀ ਰਹੀ ਹੈ। ਤੁਹਾਨੂੰ ਪਤਾ ਕਿੰਨੇ ਆਪਣੇ ਕਿਸਾਨ ਵੀਰ ਦਿੱਲੀ ਕਿਸਾਨ ਮੋਰਚੇ ਤੇ ਸ਼ਹੀਦ ਹੋਏ, ਕਿੰਨੇ ਕਿਸਾਨ ਵੀਰ ਸਾਡੇ ਸ਼ੰਭੂ ਮੋਰਚੇ ਤੇ ਸ਼ਹੀਦ ਹੋਏ, ਕਿੰਨੇ ਜ਼ਖਮੀ ਹੋਏ। ਲੇਕਿਨ ਇਹਨਾਂ ਸਰਕਾਰਾਂ ਨੂੰ ਕੋਈ ਸ਼ਰਮ ਨਹੀਂ ਹੈਗੀ। ਸਿਰਫ ਇਹਨਾਂ ਨੂੰ ਆਪਣੀ ਕੁਰਸੀ ਦਾ ਹੈਗਾ ਕਿ ਸਾਡੀ ਕੁਰਸੀ ਕਾਮਯਾਬ ਰਵੇ, ਲੋਕਾਂ ਦਾ ਜੋ ਮਰਜ਼ੀ ਬਣਦਾ ਫਿਰੇ। ਸੋ ਭਰਾਵੋ, ਦੋ ਕੁ ਨਾਅਰੇ ਗਰਮ ਗਰਮ ਲਾਵਾਂਗੇ। ਨਾਅਰਾ ਸਾਡੇ ਲਈ ਹਥਿਆਰ ਹੁੰਦਾ। ਹਥਿਆਰ ਹੈ ਜਿਹਨਾਂ ਚਾਹੀਦਾ ਕਿ ਪਤਾ ਲੱਗ ਜਵੇ ਕਿ ਬੰਦੇ ਕੋਲ ਹਥਿਆਰ ਹੈਗਾ, ਭਾਵੇਂ ਬੰਦੂਕ ਹੋਵੇ, ਕਿਰਪਾਨ ਹੋਵੇ, ਚਾਕੂ ਹੋਵੇ, ਹਥਿਆਰ ਹੋਵੇ। ਸੋ ਜਿਹੜੇ ਵੀਰ ਨੂੰ ਕੁਦਰਤ ਨੇ ਇੱਕ ਬਾਂਹ ਦਿੱਤੀ, ਉਹਨੇ ਇੱਕ ਬਾਂਹ ਖੜੀ ਕਰਨੀ ਹੈ। ਜਿਹਨੂੰ ਕੁਦਰਤ ਨੇ ਦੋ ਬਾਹਾਂ ਬਖਸ਼ੀਆਂ, ਉਹਨੇ ਦੋ ਬਾਹਾਂ ਬਾਹਾਂ ਤਾਂਹ ਖੜੀਆਂ ਕਰਕੇ ਨਾਅਰਾ ਲਾਉਣਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੋਦੀ ਸਰਕਾਰ ਹਾਏ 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 ਹਾਏ। ਮੋਦੀ ਸਰਕਾਰ ਹਾਏ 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 ਹਾਏ। ਲੋਟੂ ਟੋਲੇ ਹਾਏ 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 ਹਾਏ। ਕਿਸਾਨ ਮਾਰੂ ਸਰਕਾਰ ਹਾਏ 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 ਹਾਏ। ਮੋਦੀ ਮਰ ਗਿਆ ਹਾਏ ਹਾਏ, ਜਾਖੜ ਮਰ ਗਿਆ ਹਾਏ ਹਾਏ, ਰਿੰਕੂ ਮਰ ਗਿਆ ਹਾਏ ਹਾਏ। ਸੋ ਭਰਾਵੋ, ਮੋਦੀ ਸਰਕਾਰ ਕਿਸਾਨਾਂ ਤੇ ਸ਼ੁਰੂ ਤੋਂ ਜ਼ੁਲਮ ਕਰਦੀ ਰਹੀ ਹੈ। ਦੁੱਖ ਵਾਲੀ ਗੱਲ ਹੈ, ਸਾਡੇ ਪੰਜਾਬ ਦੇ ਲੀਡਰ ਭਾਵੇਂ ਉਹ ਜਾਖੜ ਹੋਵੇ ਜਾਂ ਸੁਸ਼ੀਲ ਰਿੰਕੂ ਹੋਵੇ ਜਾਂ ਮਹਿਤਪੁਰ ਵਾਲਾ ਥਿੰਦ ਡਾਕਟਰ ਹੋਵੇ, ਇਹ ਸਭ ਤੋਂ ਦੁੱਖ ਵਾਲੀ ਗੱਲ ਹੈ ਵੀ ਇਹਨਾਂ ਨਾਲ ਜਾ ਰਹੇ ਆ। ਸੋ ਸਾਨੂੰ ਬਹੁਤ ਤਕਲੀਫ ਹੈ, ਸਾਡੇ ਆਪਣੇ ਸੀਗੇ, ਇਹਨਾਂ ਨੂੰ ਚਾਹੀਦਾ ਸੀ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ, ਲੇਕਿਨ ਮਾੜੇ ਲੀਡਰ ਮੋਦੀ ਦੇ ਝੋਲੀ ਵਿੱਚ ਆ ਪਹੁੰਚੇ ਆ ਸਿਰਫ ਪੈਸੇ ਦਾ ਕਰਕੇ। ਸੋ ਅਸੀਂ ਇਹਨਾਂ ਦੀਆਂ ਲੂੰਬੜ ਚਾਲਾਂ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ। ਕਿਸਾਨ ਵੀਰਾਂ ਨੇ ਦੋ ਤਿੰਨ ਸਾਲ ਤੋਂ ਸੰਘਰਸ਼ ਕਰਕੇ ਪੂਰੀ ਟ੍ਰੇਨਿੰਗ ਲੈ ਲਈ ਹੈ ਔਰ ਹੁਣ ਆਪਾਂ ਇਹਨਾਂ ਨੂੰ ਕਿਸੇ ਨੂੰ ਪਿੰਡ ਵਿੱਚ ਨਹੀਂ ਵੜਨ ਦੇਣਾ, ਕਿਸੇ ਨੂੰ ਮਹੱਲੇ ਵਿੱਚ ਨਹੀਂ ਵੜਨ ਦੇਣਾ। ਜੇ ਕੋਈ ਪਿੰਡ ਦੇ ਵਿੱਚ ਇਹਨਾਂ ਦਾ ਮੈਂਬਰ ਹੈ ਜਾਂ ਕੋਈ ਇਹਨਾਂ ਦਾ ਗਰੁੱਪ ਬਣਦਾ ਤੇ ਅਸੀਂ ਉਹਨਾਂ ਦਾ ਸੋਸ਼ਲੀ ਬਾਈਕਾਟ ਕਰਾਂਗੇ। ਸੋ ਇਹਨਾਂ ਬੇਨਤੀਆਂ ਦੇ ਨਾਲ ਮੈਂ ਪੂਰੀਆਂ ਜਥੇਬੰਦੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਵੇਰ ਤੋਂ ਇੰਨੀ ਗਰਮੀ ਦੇ ਵਿੱਚ ਬੜੇ ਠੰਡੇ ਦੇ ਨਾਲ ਇਹ ਆਪਾਂ ਆਪਣਾ ਜਿਹੜਾ ਪ੍ਰੋਟੈਸਟ ਕੀਤਾ। ਸੋ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਸਾਡੀਆਂ ਜਿਹੜੀਆਂ ਬੀਬੀਆਂ ਭੈਣਾਂ ਪੁਲਿਸ ਵਾਲੀਆਂ, ਇਹਨਾਂ ਦਾ ਕੋਈ ਕਸੂਰ ਨਹੀਂ, ਮਿਹਰਬਾਨੀ ਕਰਕੇ ਇਹਨਾਂ ਨੂੰ ਛਾਵੇਂ ਕਰ ਦਿਓ। ਅਸੀਂ ਪੜ੍ਹੇ ਲਿਖੇ ਲੋਕ ਆ, ਅਸੀਂ ਬੜੇ ਸਿਆਣੇ ਲੋਕ, ਸਬਕ ਲੋਕ ਆ, ਮਿਹਰਬਾਨੀ ਕਰਕੇ ਬੀਬੀਆਂ ਭੈਣਾਂ ਨੂੰ ਛਾਵੇਂ ਕਰ ਦਿਓ। ਸਾਡੀ ਤੁਹਾਡੇ ਨਾਲ ਕੋਈ ਲੜਾਈ ਨਹੀਂ ਹੈਗੀ। ਪੁਲਿਸ ਵਾਲੇ ਵੀਰ ਤੁਹਾਡੇ ਮੂਹਰੇ ਹੱਥ ਜੋੜਦੇ ਜ਼ਰੂਰ, ਇਹਨਾਂ ਬੱਚਿਆਂ ਦਾ ਕੋਈ ਕਸੂਰ ਨਹੀਂ, ਪਲੀਜ਼ ਛਾਵੇਂ ਕਰੋ। ਸੋ ਦੋ ਨਾਅਰੇ ਲੱਗੇ ਫਿਰ ਛੁੱਟੀ ਵਾਂਗੇ। ਜਿੰਦਾਬਾਦ, ਮੋਦੀ ਮੋਦੀ ਸਰਕਾਰ ਹਾਏ, ਲੋਟੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ Gurnam Mehsampuri ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਪਿਆਰ ਕੀਤੇ ਆ, ਇਹ ਤੋਂ ਸਾਡੇ ਨਾਲ ਇਹ ਮੋਰਚੇ ਬਦਲ ਰਹੇ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਗੱਲ ਕਹੀ ਆ ਤੇ ਬੀਬੀਆਂ ਵੀ ਜਾਣ ਤੇ ਪਤਾ ਵੀ ਸਾਨੂੰ ਜਾਣ ਇਹ ਟੁੱਟਦੇ ਨਾ, ਇਹ ਨਹੀਂ ਦੇਖਦੇ ਕੋਈ ਤਰ੍ਹਾਂ ਆਵੇ ਆਵੇ ਉਹਨੂੰ ਤੋੜਦਾ ਕਰਕੇ ਇਸ ਨੂੰ ਅੱਗੇ ਮਾਰੇ।